ਇੱਕ ਕਿਸਾਨ ਨੌਜਵਾਨ Shubhkaran Singh ਦੀ ਮੌਤ ਹੁੰਦੀ ਹੈ, ਸ਼ਹੀਦ ਹੁੰਦਾ ਹੈ ਇੱਕ ਕਿਸਾਨ ਨੌਜਵਾਨ Shubhkaran Singh. ਖਨੌਰੀ ਬਾਰਡਰ ਦੇ ਉੱਤੇ ਗੋਲੀ ਲੱਗਣ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ, ਸ਼ਹੀਦ ਹੋ ਜਾਂਦਾ ਆ, ਜਿਸ ਤੋਂ ਬਾਅਦ ਹਾਲਾਤ ਇੰਨੇ ਜ਼ਿਆਦਾ ਤਣਾਅਪੂਰਵਕ ਹੋ ਗਏ ਨੇ ਕਿ ਜਿਸ ਦੀ ਸਿੱਧੀ ਢਾਹ ਕਿਸਾਨ ਅੰਦੋਲਨ ਨੂੰ ਲੱਗੀ ਹੈ। ਦੱਸ ਦਈਏ ਕਿ ਕਿਸਾਨ ਅੰਦੋਲਨ ਦੇ ਵਿੱਚ ਉਸ ਦੇ ਰੋਡ ਮੈਪ ਦੇ ਵਿੱਚ, ਉਸ ਦੇ ਪਲਾਨ ਦੇ ਵਿੱਚ ਕੁਝ ਬਦਲ ਕੀਤਾ ਗਿਆ, ਬਹੁਤ ਵੱਡਾ ਬਦਲ ਹੈ ਔਰ ਹੁਣ ਜਾਣਕਾਰੀ ਮੁਤਾਬਕ ਉਨੱਤੀ ਫਰਵਰੀ ਤੱਕ ਇਸ ਨੂੰ ਮੁਲਤਵੀ ਕਰ ਦਿੱਤਾ ਗਿਆ ਹੈ। ਔਰ ਇਹ ਵੀ ਕਿਸਾਨ ਆਗੂਆਂ ਦੇ ਵੱਲੋਂ ਸਾਫ਼ ਕਿਹਾ ਗਿਆ ਕਿ ਜਦ ਤੱਕ Shubhkaran Singh ਦਾ ਸੰਸਕਾਰ ਨਹੀਂ ਕੀਤਾ ਜਾਂਦਾ, ਉਦੋਂ ਤੱਕ ਕੋਈ ਵੀ ਅਗਲੇਰੀ ਰਣਨੀਤੀ ਤਿਆਰ ਨਹੀਂ ਕੀਤੀ ਜਾਵੇਗੀ। ਜਿਸ ਆਧਾਰ ਦੇ ਉੱਤੇ ਕਿਸਾਨ ਅੰਦੋਲਨ ਅੱਗੇ ਵਧਣਾ ਸੀ, ਦਿੱਲੀ ਜਾਣਾ ਸੀ, ਅਜੇ ਤੱਕ ਕੁਝ ਵੀ ਤਿਆਰ ਨਹੀਂ ਕੀਤਾ ਜਾਵੇਗਾ। Shubhkaran Singh ਦੀ ਸ਼ਹਾਦਤ ਹੁੰਦੀ ਹੈ, ਉਸ ਨੂੰ ਖਨੌਰੀ ਬਾਰਡਰ ਦੇ ਉੱਤੇ ਗੋਲੀ ਲੱਗਦੀ ਹੈ, ਜਿਸ ਤੋਂ ਬਾਅਦ ਹੁਣ ਤਣਾਅ ਦਾ ਮਾਹੌਲ ਹੈਗਾ ਆ, ਜਿਸ ਤੋਂ ਬਾਅਦ ਵੱਖ-ਵੱਖ ਮੰਗਾਂ ਜ਼ਰੂਰ ਕਿਸਾਨ ਲੀਡਰ ਅੱਗੇ ਰੱਖਦੇ ਨੇ, ਜੋ ਤੁਹਾਨੂੰ ਦੱਸਦੇ ਵੀ ਆ, ਪਰ ਇਸ ਮਾਮਲੇ ਨੂੰ ਲੈ ਕੇ ਵੱਡੀ ਖਬਰ ਜੋ ਸਾਹਮਣੇ ਆ ਰਹੀ ਹੈ ਕਿ ਉਨੱਤੀ ਫਰਵਰੀ ਤੱਕ ਇਹ ਮੋਰਚਾ ਟਲ ਗਿਆ ਹੈ। ਉਨੱਤੀ ਫਰਵਰੀ ਤੱਕ ਇਸ ਮੋਰਚੇ ਨੂੰ ਢਾਹ ਲੱਗੀ ਹੈ ਔਰ ਇਸ ਦੇ ਇਵਜ਼ ਦੇ ਵਿੱਚ ਇਸ ਨੂੰ ਵੱਡੀ ਪ੍ਰੋਬਲਮ ਇਹ ਸਾਹਮਣੇ ਆ ਰਹੀ ਹੈ ਕਿ ਕਈ ਕਿਸਾਨ ਲੀਡਰ ਜਿਹੜੇ ਨੇ, ਕਈ ਕਿਸਾਨ ਜੋ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਨੇ, ਉਹ ਆਪੋ ਆਪਣੇ ਟਰੈਕਟਰ ਲੈ ਕੇ, ਉਹ ਆਪੋ ਆਪਣਾ ਸਾਜ਼ ਸਮੱਗਰੀ ਲੈ ਕੇ ਤੇ ਵਾਪਸ ਪਰਤਣ ਲੱਗ ਪਏ ਨੇ। ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਇਸ ਤਰ੍ਹਾਂ ਦੇ ਵੀ ਹਾਲਾਤ ਬਣਦੇ ਕਿਤੇ ਨਾ ਕਿਤੇ ਨਜ਼ਰ ਆਉਣ ਲੱਗੇ ਨੇ। ਬਹੁਤਿਆਂ ਦੇ ਵਿੱਚੋਂ ਥੋੜੇ ਹੀ ਸਹੀ ਪਰ ਵਾਪਸ ਜ਼ਰੂਰ ਜਾਣ ਲੱਗ ਪਏ ਨੇ, ਕਿਉਂਕਿ ਲਗਾਤਾਰ ਡਿਲੇ ਹੁੰਦਾ ਨਜ਼ਰ ਆ ਰਿਹਾ। ਉਹਨਾਂ ਨੂੰ ਆਪਣੇ ਲੀਡਰਾਂ ਦੇ ਨਾਲ ਵੀ ਗੁੱਸਾ ਹੈਗਾ ਆ, ਨਾਰਾਜ਼ ਨੇ, ਖਫਾ ਨੇ, ਪਰ Shubhkaran Singh ਦੀ ਇਹ ਅਚਾਨਕ ਹੋਈ ਮੌਤ ਜਿਹੜੀ ਹੈ ਉਹ ਕਿਸਾਨ ਅੰਦੋਲਨ ਨੂੰ ਇੱਕ ਵਾਰ ਤਾਂ ਜ਼ਰੂਰ ਰੋਕ ਗਈ ਹੈ। ਇੱਕ ਵਾਰ ਕਿਸਾਨ ਲੀਡਰਾਂ ਨੂੰ ਦੁਬਾਰਾ ਸੋਚਣਾ ਪਵੇਗਾ ਔਰ ਦੁਬਾਰਾ ਰਣਨੀਤੀ ਬਣਾ ਕੇ ਤੇ ਅੱਗੇ ਜਾਣ ਦੀ ਤਿਆਰੀ ਜਿਹੜੀ ਆ ਉਹ ਕੀਤੀ ਜਾਵੇਗੀ। ਫਿਲਹਾਲ ਉਨੱਤੀ ਫਰਵਰੀ ਤੱਕ ਇਹ ਅੰਦੋਲਨ ਰੋਕ ਦਿੱਤਾ ਗਿਆ ਆ। ਸਰਵਨ ਸਿੰਘ ਪੰਧੇਰ ਦਾ ਸਾਫ਼ ਕਹਿਣਾ ਸੀ ਕਿ ਇਸ ਮੋਰਚੇ ਨੂੰ ਹੁਣ ਅੱਗੇ ਉਦੋਂ ਤੋਰਿਆ ਜਾਵੇਗਾ ਜਦੋਂ Shubhkaran Singh ਦਾ ਸੰਸਕਾਰ ਕਰ ਦਿੱਤਾ ਜਾਵੇਗਾ। ਨੌਜਵਾਨ ਇੱਕੀ ਬਾਈ ਸਾਲ ਦਾ ਨੌਜਵਾਨ ਜਿਸ ਦੀ ਅਚਾਨਕ ਮੌਤ ਹੋ ਜਾਂਦੀ ਹੈ, ਉਸ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ, ਸ਼ਹਾਦਤ ਹੋ ਜਾਂਦੀ ਹੈ, ਉਸ Shubhkaran Singh ਦੇ ਸੰਸਕਾਰ ਤੱਕ ਇੰਤਜ਼ਾਰ ਕੀਤਾ ਜਾਵੇਗਾ। ਖੈਰ, ਇਸ ਮਾਮਲੇ ਦੇ ਇਵਜ਼ ਦੇ ਵਿੱਚ ਇਹ ਜ਼ਰੂਰ ਕਿਹਾ ਆ ਦੇਸ਼ ਭਰ ਦੇ ਵਿੱਚ ਵਸਦੇ ਕਿਸਾਨਾਂ ਨੂੰ ਔਰ ਕਿਸਾਨਾਂ ਦੇ ਸਪੋਰਟਰਸ ਨੂੰ ਕਿ ਆਪੋ ਆਪਣੇ ਘਰਾਂ ਦੇ ਉੱਤੇ ਕਾਲੇ ਝੰਡੇ ਜ਼ਰੂਰ ਲਗਾਓ, ਕਿਉਂਕਿ ਇਹ ਕੇਂਦਰ ਸਰਕਾਰ ਦੇ ਵੱਲੋਂ ਕੀਤਾ ਗਿਆ ਸਭ ਤੋਂ ਵੱਡਾ ਤਸ਼ੱਦਦ ਹੈਗਾ ਆ। ਉਹਨਾਂ ਨੇ ਸਾਫ਼ ਕਿਹਾ ਹੈ ਉਹਨਾਂ ਨੇ ਸਾਫ਼ ਕਿਹਾ ਹੈ ਕਿ ਆਪਣੇ ਘਰਾਂ ਦੇ ਉੱਤੇ ਕਾਲੇ ਝੰਡੇ ਲਹਿਰਾ ਕੇ ਇਸ ਗੱਲ ਦਾ ਪ੍ਰਗਟਾਵਾ ਕਰੋ ਕਿ ਕੇਂਦਰ ਦੀ ਇਸ ਨੀਤੀ ਤੋਂ ਪੰਜਾਬ ਦੇ ਔਰ ਦੇਸ਼ ਦੇ ਲੋਕ ਜਿਹੜੇ ਨੇ ਉਹ ਖਫਾ ਨੇ। ਸਰਵਨ ਸਿੰਘ ਪੰਧੇਰ ਨੇ ਅਪੀਲ ਕੀਤੀ ਹੈ ਲੋਕਾਂ ਨੂੰ, ਦੇਸ਼ ਵਾਸੀਆਂ ਨੂੰ। ਉਹਨਾਂ ਨੇ ਨਾਲ ਨਾਲ ਇਹ ਵੀ ਕਿਹਾ ਆ ਕਿ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਆਗੂ ਨੇ, ਵੱਖ-ਵੱਖ ਜਥੇਬੰਦੀਆਂ ਦੇ ਵਿੱਚ ਵਸਦੇ ਕਿਸਾਨ ਨੇ, ਉਹ ਆਪਣੀਆਂ ਜਥੇਬੰਦੀਆਂ ਨਾਲ ਮਿਲ ਕੇ ਦੇਸ਼ ਵਿਆਪੀ ਪੁਤਲੇ ਫੂਕ ਪ੍ਰਦਰਸ਼ਨ ਕਰਨ ਤਾਂ ਕਿ ਇਸ ਆਧਾਰ ਦੇ ਉੱਤੇ ਇਹ ਕਲੀਅਰ ਹੋ ਜਾਵੇ ਕਿ ਇਹ ਵਿਰੋਧ ਕਿਸ ਦੇ ਖਿਲਾਫ ਹੈਗਾ ਆ। ਨਾਲ ਦੀ ਨਾਲ ਸਰਵਨ ਸਿੰਘ ਪੰਧੇਰ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਹੁਣ ਵੱਡਾ ਹੁੰਗਾਰਾ ਭਰਨ ਦੀ ਲੋੜ ਹੈਗੀ ਹੈ। ਨਾ ਸਿਰਫ ਅ, ਨਗਦੀ ਸਹੂਲਤ ਦੇਣ ਦੀ ਗੱਲ, ਸਗੋਂ ਇਹ ਵੀ ਉਹਨਾਂ ਨੇ ਕਿਹਾ ਆ ਕਿ ਪਰਚਾ ਦਰਜ ਹੋਣਾ ਚਾਹੀਦਾ ਆ, ਤਿੰਨ ਸੌ ਦੋ ਦਾ ਪਰਚਾ ਬਾਈ ਨੇਮ ਦਰਜ ਹੋਣਾ ਚਾਹੀਦਾ। ਸਰਵਨ ਸਿੰਘ ਪੰਧੇਰ ਦੀ ਸਾਫ਼ ਅਪੀਲ ਹੈ ਪੰਜਾਬ ਸਰਕਾਰ ਨੂੰ ਵੀ। ਖੈਰ, ਇਹਨਾਂ ਮਾਮਲਿਆਂ ਨੂੰ ਲੈ ਕੇ ਹੋਰ ਕੀ ਕੁਝ ਬੋਲੇ ਨੇ ਸਰਵਨ ਸਿੰਘ ਪੰਧੇਰ, ਆਓ ਸੁਣ ਲੈਂਦੇ।
ਔਰ ਉਹਨਾਂ ਨੇ ਜਿਵੇਂ ਕੱਲ ਬੁਲਟ ਇਸਤੇਮਾਲ ਕੀਤੀ ਹੈ, ਜਿਵੇਂ ਸਿੱਧੀਆਂ ਗੋਲੀਆਂ ਮਾਰੀਆਂ ਵਾ, ਇਹ ਉਹਦਾ ਰਿਜ਼ਲਟ ਹੈਗਾ ਵਾ ਜੋ ਕੁਝ ਅੱਜ ਹੋਇਆ। ਤੋ ਅੱਜ ਇਸ ਸੋਗਮਈ, ਪੂਰੇ ਦੇਸ਼ ਵਿੱਚ ਸੋਗਮਈ ਇੱਕ ਮਾਹੌਲ ਆ। ਇਸ ਦੁਖਦਾਈ ਘਟਨਾ ਤੋਂ ਬਾਅਦ ਲੋਕ ਘਰਾਂ 'ਚ ਰੋ ਰਹੇ ਨੇ, ਸਾਨੂੰ ਪੁਸ਼ਟੀ ਹੈ ਇਸ ਗੱਲ ਦੀ। ਜੋ ਕੁਝ ਹੋਇਆ, ਲੋਕਾਂ ਦੇ ਮਨਾਂ 'ਚ ਗੁੱਸਾ ਹੋਰ ਵਧਿਆ ਹੈਗਾ ਵਾ, ਜੋ ਅਸੀਂ ਦੇਖ ਰਹੇ ਹੈਗੇ। ਤੋ ਉਸ ਰੋਸ ਨੂੰ ਦੇਖਦਿਆਂ ਹੋਇਆਂ ਸਾਡੇ ਦੋ ਫੋਰਮ, ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਗੈਰ ਰਾਜਨੀਤਿਕ, ਅੱਜ ਇਹ ਐਲਾਨ ਕਰਦਾ ਇਸ ਰੋਸ ਨੂੰ ਦੇਖਦਿਆਂ ਹੋਇਆਂ ਵੀ ਪੂਰੇ ਦੇਸ਼ ਦੇ ਵਿੱਚ ਸਾਰੇ ਘਰਾਂ ਦੇ ਵਿੱਚ ਕਾਲੇ ਝੰਡੇ ਲੱਗਣੇ ਚਾਹੀਦੇ ਆ। ਹਰ ਘਰ ਦੇ ਉੱਤੇ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਨਾਲ ਪਿਆਰ ਕਰਨ ਵਾਲੇ ਆ, ਸਾਰੇ ਪਿਆਰ ਕਰਨ ਵਾਲੇ ਆ, ਉਹ ਆਪਣੇ ਘਰਾਂ ਦੇ ਉੱਤੇ ਕਾਲੇ ਝੰਡੇ ਲਾਓ। ਜਿਹੜਾ ਵੀ ਕੋਈ ਵਹੀਕਲ ਆ, ਕਿਸੇ ਕੋਲੇ ਗੱਡੀ ਆ, ਮੋਟਰਸਾਈਕਲ ਆ, ਬੱਸ ਆ, ਟਰੱਕ ਆ, ਜੋ ਵੀ ਆ, ਜਿੰਨੇ ਵੀ ਵਹੀਕਲ ਆ ਆਪਣੇ ਸਾਰੇ ਵਹੀਕਲਾਂ ਤੇ ਇਸ ਕੇਂਦਰ ਨੇ ਜੋ ਜ਼ਬਰ ਢਾਇਆ, ਜਿਵੇਂ ਸਾਡਾ ਸਿੰਘ ਸ਼ਹੀਦ ਕੀਤਾ ਵਾ, ਉਹਦੇ ਵਿਰੋਧ ਵਜੋਂ, ਔਰ ਜਿਵੇਂ ਫੱਟੜ ਕੀਤੇ ਆ ਬੰਦੇ, ਜਿਵੇਂ ਜਿਵੇਂ ਸਾਡੀ ਹੱਦ ਚ ਆ ਕੇ ਹਮਲਾ ਕੀਤਾ ਵਾ, ਉਹ ਸਾਰੀ ਗੱਲ ਨੂੰ ਲੈ ਕੇ ਹਰ ਵਹੀਕਲ ਤੇ, ਹਰ ਗੱਡੀ ਤੇ, ਹਰ ਘਰ ਦੇ ਉੱਤੇ ਜਿਹੜਾ ਕਾਲਾ ਝੰਡਾ ਚਾਹੀਦਾ। ਦੂਆ ਘਰਾਂ ਤੇ ਦੁਕਾਨਾਂ ਤੇ ਵੀ, ਹਰ ਇੱਕ ਜਗ੍ਹਾ ਤੇ। ਦੂਸਰਾ, ਇਹ ਤੋਂ ਗਾਹਾਂ ਅਰਥੀ ਫੂਕ ਮੁਜ਼ਾਹਰੇ ਦੇਸ਼ ਦੇ ਹਰੇਕ ਪਿੰਡ 'ਚ, ਕਸਬੇ 'ਚ, ਗਲੀ 'ਚ, ਕੂਚੇ 'ਚ, ਜਿਹੜੇ ਜਮਹੂਰੀਅਤ ਨੂੰ ਪਸੰਦ ਕਰਨ ਵਾਲੇ ਲੋਕ ਨੇ, ਪੂਰੇ ਦੇਸ਼ ਦੇ ਲੋਕ ਨੇ, ਉਹ ਇਹ ਸ਼ੁਰੂ ਕਰਨ। ਇਹ ਇਹ ਸਾਡੀ ਦੋਵਾਂ ਫੋਰਮਾਂ ਦਾ ਅੱਜ ਦਾ ਐਲਾਨ ਆ, ਅਪੀਲ ਆ ਲੋਕਾਂ ਨੂੰ ਵੀ ਇਸ ਰੋਸ ਵਜੋਂ ਪੂਰੇ ਦੇਸ਼ ਦੇ ਵਿੱਚ ਇਹ ਮੁਹਿੰਮ ਚਲਾਈ ਜਾ ਸਕੇ। ਇਹ ਅਸੀਂ ਜਿਹੜਾ ਵਿਚਾਰ ਕਰਕੇ ਆਏ ਸੀ। ਇਹ
ਖੜ ਜਾਓ ਯਾਰ, ਇੱਕ ਮਿੰਟ, ਗੱਲ ਪੂਰੀ ਤਾਂ ਸਵਾਲ ਫਿਰ ਕਰ ਲਿਓ।
ਦੂਸਰਾ, ਜਿਵੇਂ ਸਾਡੀ ਟੈਰੀਟਰੀ ਚ ਆ ਕੇ ਕੇਂਦਰ ਨੇ ਹਮਲਾ ਕੀਤਾ, ਸੰਦਾਂ ਦੀ ਭੰਨਤੋੜ ਕੀਤੀ, ਗੱਡੀਆਂ ਭੰਨੀਆਂ, ਇਹ ਸਾਰਾ ਕੁਝ ਹੋਇਆ। ਅਸੀਂ ਕਹਿੰਦੇ ਆ ਪੰਜਾਬ ਸਰਕਾਰ ਉਹਨਾਂ ਦੇ ਖਿਲਾਫ ਤਿੰਨ ਸੌ ਦੋ ਦਾ ਪਰਚਾ ਦਰਜ ਕਰੇ। ਉਹ ਸਾਰੇ ਅਧਿਕਾਰੀ, ਜਿਹੜੇ ਅਧਿਕਾਰੀ ਅਗਲੇ ਬੰਨੇ ਆ ਕੇ ਭੰਨਤੋੜ ਕਰਦੇ ਸੀ ਸਾਡੇ ਬੰਦੇ ਨੂੰ ਇੰਜਣ, ਉਹਨਾਂ ਨੂੰ ਸ਼ਾਮਲ ਕੀਤਾ ਜਾਵੇ, ਉਹਨਾਂ ਦੀ ਸ਼ਨਾਖਤ ਕੀਤੀ ਜਾਵੇ। ਇਹ ਪੰਜਾਬ ਸਰਕਾਰ ਸੁਨਿਸ਼ਚਿਤ ਕਰੇ ਵੀ ਉਹਨਾਂ ਖਿਲਾਫ ਤਿੰਨ ਸੌ ਦੋ ਦਾ ਪਰਚਾ ਉਹ ਕਰ ਵੀ ਰਹੇ ਆ ਕਿ ਨਹੀਂ ਕਰ ਰਹੇ ਆ। ਇਹ ਤੋਂ ਗਾਹਾਂ ਜਿਹੜਾ ਅਸੀਂ ਕੱਲ ਦਾ ਪ੍ਰੋਗਰਾਮ ਪੀਸਫੁਲੀ ਢੰਗ ਨਾਲ ਚੱਲਿਆ ਸਾਡਾ, ਅਸੀਂ ਉੱਥੇ ਆਗੂ ਗਏ, ਸਾਡੇ ਤੇ ਵੀ ਬੰਬਾਰੀ ਹੋਈ। ਕੱਲ ਪੰਜਾਬ ਸਰਕਾਰ ਨੇ, ਸਾਡੇ ਕੋਲ ਸ਼ੰਭੂ ਤੇ ਪੂਰੇ ਪੁਖਤਾ ਸਬੂਤ ਨੇ, ਸਾਡੇ ਲੰਗਰ ਰੋਕੇ ਆ ਪੰਜਾਬ ਸਰਕਾਰ ਦੀ ਪੁਲਿਸ ਨੇ, ਸਾਡੇ ਆਉਣ ਵਾਲੇ ਵਹੀਕਲ ਰੋਕੇ ਆ, ਉਹਦੇ ਅਗਾੜੀ ਜਿਹੜੇ ਆ ਉਹ ਡੰਫਰ ਜਿਹੜੇ ਆ ਉਹ ਉਹ ਡਾਏ ਗਏ ਆ। ਸਥਿਤੀ ਸਪਸ਼ਟ ਕਰੇ ਵੀ ਪੰਜਾਬ ਸਰਕਾਰ ਦਾ ਕੀ ਮਨਸ਼ਾ ਗਾ। ਪਿੰਡਾਂ 'ਚ ਜਾ ਕੇ ਕਿਹਾ ਵੀ ਤੁਸੀਂ ਨਾ ਜਾਓ, ਅੱਜ ਇਹ ਫੜੇ ਜਾਣੇ, ਗ੍ਰਿਫਤਾਰ, ਅੱਜ ਮੋਰਚਾ ਖਤਮ ਹੋ ਜਾਣਾ। ਇਹ ਅਨਪੁਸ਼ਟ ਖਬਰਾਂ ਜਿਹੜੀਆਂ ਲੋਕਾਂ ਨੇ ਪੁਲਿਸ ਨੂੰ ਜਾ ਕੇ ਦੱਸੀਆਂ। ਪੰਜਾਬ ਸਰਕਾਰ ਵੱਧ ਸੁਚੱਜੇ ਢੰਗ ਨਾਲ ਸਥਿਤੀ ਸਪਸ਼ਟ ਕਰ ਸਕਦੀ ਹੈ ਵੀ ਉਹਨਾਂ ਦਾ ਘੋਲ ਪ੍ਰਤੀ, ਸਾਡੇ ਪ੍ਰਤੀ ਨਜ਼ਰੀਆ ਕੀ ਹੈਗਾ ਵਾ।
Subscribe to One India channel and never miss an update.